ਜਦ ਕਿ ਐਮਐਲਏ ਸਾਹਿਬ ਬਿਲਕੁਲ ਸਾਫ਼ ਕਰਕੇ ਗਏ ਵੀ ਪੁਲੀਆਂ ਦਾ ਪੈਸਾ ਪਾਸ ਹੋ ਗਿਆ, ਕੋਈ 1 ਰੁਪਿਆ ਪਾਸ ਨਹੀਂ ਹੋਇਆ। ਐਮਐਲਏ ਸਾਹਿਬ ਸਾਡੇ ਲੋਕਾਂ ਨੂੰ ਅੱਜ ਵੀ ਗੁੰਮਰਾਹ ਕਰ ਰਹੇ ਹੈ। 11 ਵਜੇ ਤੋਂ ਲੈ ਕੇ 12:30 ਵਜੇ ਦੇ ਵਿੱਚ ਇੱਥੇ ਟਰਾਲੀਆਂ ਦੇ ਵਿੱਚ ਬੱਚੇ ਸਕੂਲ ਨੂੰ ਲੈ ਜਾਣ ਵਾਸਤੇ ਕ੍ਰੋਸ ਕਰਾਏ। ਇੱਥੇ ਬਹੁਤ ਪਰੇਸ਼ਾਨੀ ਹੈ।
ਹਰਾਸਮੈਂਟ ਤਾਂ ਬਹੁਤ ਹੈ, ਤੁਸੀਂ ਦੇਖ ਹੀ ਰਹੇ, ਤੁਸੀਂ ਜਾ ਹੀ ਨਹੀਂ ਸਕਦੇ, ਪੇਪਰ ਤਾਂ ਦੇ ਨਹੀਂ ਸਕਦੇ ਬੱਚੇ। ਫਿਰ ਵੀ ਟਰੈਕਟਰ ਟਰੈਕਟਰ ਬੰਦੇ ਇਕੱਠੇ ਕਰਕੇ ਫਿਰ ਬੱਚਿਆਂ ਨੂੰ ਕੱਢਿਆ ਜਾਂਦਾ ਇੱਥੇ।
ਜਿਵੇਂ ਪਾਣੀਆਂ ਨੂੰ ਲੈ ਕੇ ਲਗਾਤਾਰ ਹੀ ਪਿੱਛੇ ਬਾਰਿਸ਼ ਹੋ ਰਹੀ ਹੈ ਪਹਾੜਾਂ ਦੇ ਵਿੱਚ, ਇਸ ਸਮੇਂ ਅਸੀਂ ਖੜੇ ਹੋਏ ਜਯੰਤੀ ਮਾਜਰਾ, ਜਿੱਥੇ ਪਹਿਲਾਂ ਵੀ ਆਪਾਂ ਦਿਖਾਇਆ ਕਿ ਇੱਕ ਪੁਲ ਟੁੱਟਿਆ ਹੋਇਆ ਔਰ ਬੱਚਿਆਂ ਨੂੰ ਵੀ ਕਾਫੀ ਪਰੇਸ਼ਾਨੀ ਹੈ। ਸਵੇਰੇ ਵੀ ਬੱਚੇ ਟਰੈਲੀ ਦੇ ਵਿੱਚ ਗਏ, ਦੇਖਿਆ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਪੇਪਰ ਚੱਲ ਰਹੇ ਨੇ ਔਰ ਨਦੀ ਦੇ ਵਿੱਚ ਨੂੰ ਲੰਘ ਰਹੇ ਨੇ। ਸੋ ਪਹਿਲਾਂ ਬੱਚਿਆਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਬੇਟੇ, ਕੀ ਨਾਂ ਤੁਹਾਡਾ?
ਪ੍ਰਵੀਨ।
ਪ੍ਰਵੀਨ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿੱਦਾਂ ਹੁਣ ਪੁਲ ਇਹ ਟੁੱਟਿਆ ਹੋਇਆ, ਕਿਸ ਤਰ੍ਹਾਂ ਜਾਂਦੇ ਹੋ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਬਹੁਤ ਪਰੇਸ਼ਾਨੀ ਆਉਂਦੀ ਹੈ। ਸਵੇਰੇ ਵੀ ਅਸੀਂ 12 ਵਜੇ ਸਕੂਲ 'ਚ ਪੁੱਜੇ, ਟਰੈਕਟਰਾਂ ਤੇ ਚੜ੍ਹ ਕੇ, ਟਰਾਲੀਆਂ ਤੇ। ਬਹੁਤ ਪਰੇਸ਼ਾਨੀ ਹੈ। ਪੇਪਰ ਸੀ ਅੱਜ ਸਾਡਾ।
ਤੇ ਅੱਛਾ, ਹੋਰ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਹੈ ਇਸ ਤੋਂ ਇਲਾਵਾ? ਜਿੱਦਾਂ ਤੁਸੀਂ ਸਕੂਲ ਜਾਂਦੇ ਹੋ, ਇਸ ਤੋਂ ਇਲਾਵਾ ਹੋਰ ਕਿੰਨੀ ਕੁ ਪਰੇਸ਼ਾਨੀ ਹੈ ਲੋਕਾਂ ਨੂੰ ਆਮ ਨੂੰ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਸਾਰੇ ਰਸਤੇ ਵੀ ਖਰਾਬ ਟੁੱਟੇ ਹੋਏ ਨੇ, ਫਿਰ ਆਉਣ ਜਾਣ 'ਚ ਲੇਟ ਹੋ ਜਾਂਦੇ ਸਾਰੇ।
ਅੱਛਾ, ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਪੁਲ ਬਣਵਾ ਦਿਓ ਕਿ ਜਿਹੜੇ ਵੀ ਟੁੱਟੇ ਹੋਏ ਨੇ, ਸੜਕਾਂ ਠੀਕ ਕਰਵਾ ਦਿਓ।
ਸੋ ਦੇਖਿਆ ਕਿ ਬੱਚਿਆਂ ਨੂੰ ਕਿੰਨੀ ਪਰੇਸ਼ਾਨੀ ਹੈ। ਸੋ ਚੌਧਰੀ ਸਾਹਿਬ ਵੀ ਨਾਲ ਖੜੇ ਹੋਏ ਨੇ। ਚੌਧਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਪੁਲ, ਹੁਣ ਡੀਸੀ ਮੈਮ ਵੀ ਆਏ ਸੀ ਉੱਥੇ, ਜਿੱਦਾਂ ਇਹ ਕਿਹਾ ਸੀ ਕਿ ਅਸੀਂ ਇੰਨਾ ਕੰਮ ਚਲਾਓ, ਯਾਨੀ ਮਿੱਟੀ ਪਾਈਏ ਕਿ ਆਪਾਂ ਕੰਮ ਚਲਾ ਰਹੇ ਹਾਂ, ਪਰ ਕਹਿੰਦੇ ਜਿਹੜਾ ਅਸਲ ਪੁਲ ਹੈ ਉਹ ਟਾਈਮ ਲੱਗ ਜਾਏਗਾ ਬਣਨ 'ਚ, ਕਿਸ ਤਰ੍ਹਾਂ ਦੇਖਦੇ ਹੋ?
ਸੋਨੂ ਜੀ, ਇੱਥੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ ਆਏ ਸੀ, ਅਸੀਂ ਮੌਕੇ ਤੇ ਸੀ ਉਸ ਦਿਨ। ਅਸੀਂ ਉਸ ਦਿਨ ਇਹ ਵੀ ਕਿਹਾ ਵੀ ਆਹ ਜਿਹੜੇ ਟੈਂਪਰੇਰੀ ਬੋਰੀ ਦੇ ਭਰੇ ਹੋਏ ਥੈਲੇ ਤੁਸੀਂ ਨਾਲੇ ਲਾ ਰਹੇ ਆ, ਇਹ ਕਾਮਯਾਬ ਨਹੀਂ ਹੋਣੇ। ਤੁਸੀਂ ਇੱਥੇ ਪੱਕਾ ਪ੍ਰੋਪਰ ਪੱਥਰ ਦਾ ਕਰੇਟ ਲਾਓ ਤਾਰ 'ਚ, ਤਾਂ ਕਿ ਇਹ ਜਿਹੜਾ ਰਸਤਾ ਪੈਦਲ ਲੰਘਣ ਦਾ ਕੰਮ ਚੱਲਦਾ ਰਹੇ। ਪਰ ਡੀਸੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਪਰ ਡੀਸੀ ਸਾਹਿਬ ਨੇ ਵੀ ਸਾਡੀ ਗੱਲ ਨੂੰ ਅਣਗੌਲ ਕਰਤਾ। ਅਣਗੌਲੀ ਕਰਕੇ ਅੱਜ ਸਵੇਰੇ ਸਾਡੇ ਜਿਹੜੇ ਸਕੂਲ ਦੇ ਬੱਚੇ ਸੀ, ਸਾਰਿਆਂ ਦੇ ਪੇਪਰ ਚੱਲਦੇ ਪਏ ਐ। 12, 12:30, 11, 11 ਵਜੇ ਤੋਂ ਲੈ ਕੇ 12:30 ਵਜੇ ਦੇ ਵਿੱਚ ਇੱਥੇ ਟਰਾਲੀਆਂ ਦੇ ਵਿੱਚ ਬੱਚੇ ਸਕੂਲ ਨੂੰ ਲੈ ਜਾਣ ਵਾਸਤੇ ਕ੍ਰੋਸ ਕਰਾਏ। ਇੱਥੇ ਬਹੁਤ ਪਰੇਸ਼ਾਨੀ ਹੈ। ਮੈਂ ਪਿਛਲੇ ਸੋਮਵਾਰ ਤੋਂ ਜਲਾਲਾਬਾਦ ਵੀ ਜਾ ਕੇ ਆਇਆ। ਉਸ ਤੋਂ ਬਾਅਦ ਸੋਮਵਾਰ ਅਸੀਂ ਜਲਾਲਾਬਾਦ ਰਹੇ, ਮੰਗਲਵਾਰ ਨੂੰ ਅਸੀਂ ਗੁਰਦਾਸਪੁਰ ਗਏ, ਬੁੱਧਵਾਰ ਨੂੰ ਅਸੀਂ ਕੱਲ੍ਹ ਰਾਤ ਇੱਥੇ ਵਾਪਸ ਮੁੜੇ ਹਾਂ। ਜਿਹੜਾ ਕਿ ਸਾਡਾ ਭਾਈਚਾਰਾ ਮੁਸਲਮ, ਗੁੱਜਰ, ਮੁਸਲਮ ਗੁੱਜਰ ਭਾਈਚਾਰਾ ਸਾਡਾ ਜਾਂ ਹਿੰਦੂ ਮੁਸਲਮ ਗੁੱਜਰ ਭਾਈਚਾਰਾ ਤੇ ਉਹਨਾਂ ਲੋਕਾਂ ਦਾ ਜਿਹੜਾ ਜਲਾਲਾਬਾਦ ਦੀ ਗੱਲ ਕਰਦੇ ਹਾਂ ਆਪਾਂ, ਗੁਰਦਾਸਪੁਰ ਦੀ ਗੱਲ ਕਰਦੇ ਹਾਂ, ਉਹਨਾਂ ਦੇ 5-500, 4-400 ਡੰਗਰ ਸੀ, ਜਿਹਦੇ ਮੱਝਾਂ ਗਾਈਆਂ ਸੀ, ਉਹ ਸਾਰੀਆਂ ਸੱਤਿਆਨਾਸ਼ ਹੋ ਗਿਆ, ਖਤਮ ਹੋ ਗਿਆ। ਜਦ ਕਿ ਉੱਥੇ ਸਰਕਾਰਾਂ ਨੇ ਜਿਹੜੀ ਅੱਜ ਉੱਥੇ ਗਰਦੌਰੀ ਹੋ ਰਹੀ ਹੈ, ਸਰਕਾਰ ਧਿਆਨ ਦੇ ਰਹੀ ਹੈ ਜਾਂ ਆਮ ਪਬਲਿਕ ਧਿਆਨ ਦੇ ਰਹੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਸਾਡਾ ਗੁੱਜਰ ਭਾਈਚਾਰਾ, ਉੱਥੇ ਮੁਸਲਿਮ ਭਾਈਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਹਜ਼ਾਰਾਂ ਦੇ ਹਿਸਾਬ ਤੇ ਡੰਗਰ ਮਰ ਗਏ, ਉਹਨਾਂ ਦੇ ਕੋਲ ਜੋ ਤਿੰਨ ਫੁੱਲ ਸੀ ਉਹ ਸਾਰਾ ਖਤਮ ਹੋ ਚੁੱਕਿਆ। ਮੈਂ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਤੇ ਹੋਰ ਸਾਰੇ ਜਿਹੜੇ ਵੀ ਮਦਦਗਾਰ ਲੋਕ ਹੈਗੇ ਆ, ਤੇ ਸਾਡੇ ਪ੍ਰਧਾਨ ਜੀ ਉੱਥੇ ਆਪਣਾ ਗੁਰਦਾਸਪੁਰ ਸਪੈਸ਼ਲ ਤੌਰ ਤੇ ਸਾਡੇ ਭਾਈਚਾਰੇ ਦੀ ਮਦਦ ਕਰਕੇ ਆਏ ਹੈ ਤੇ ਅਸੀਂ ਵੀ ਰਾਤ ਹੀ ਉੱਥੋਂ ਆਏ ਆ। ਉੱਥੋਂ ਆ ਕੇ ਰਾਤੀ ਤੜਕੇ 3 ਵਜੇ ਕਰੀਬ ਬਾਰਿਸ਼ ਲੱਗ ਗਈ ਇੱਥੇ। ਤੇ ਅੱਜ ਸਾਡੇ ਬੱਚੇ ਜਿਹੜੇ ਸਾਡੇ ਅੱਜ ਦੁੱਧ ਵਾਲੇ ਕਾਰੋਬਾਰੀ ਲੋਕ ਆ ਜਾਂ ਨੌਕਰੀ ਪੇਸ਼ੇ ਵਾਲੇ ਲੋਕ ਆ, ਉਹ ਅੱਜ ਸਾਰੇ ਘਰੇ ਸੀ, ਪਰ ਅੱਜ ਬੱਚਿਆਂ ਦੇ ਅੱਜ ਪੇਪਰ ਚੱਲਦੇ ਪਏ ਆ। ਮੈਂ ਡੀਸੀ ਸਾਹਿਬ ਨੂੰ ਤੇ ਸੀਐਮ ਸਾਹਿਬ ਤੇ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਕਿਉਂ ਤੁਸੀਂ ਆਪਣੀ ਅੱਖਾਂ ਬੰਦ ਕਰਕੇ ਬੈਠੇ ਐ? ਤੁਸੀਂ ਘੱਟੋ ਘੱਟ ਲੋਕਾਂ ਨੂੰ ਇਹ ਤਾਂ ਦੇਖੋ ਵੀ ਅਸੀਂ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰੀ ਤੇ ਸਾਡੇ ਕੀ ਹਾਲਾਤ ਹੈ। ਇਸ ਕਰਕੇ ਇਹ ਦੱਸਣਾ ਚਾਹੁੰਦੇ ਆ ਵੀ ਜਿਹੜਾ ਟੈਂਪਰੇਰੀ ਰਸਤਾ ਹੈ ਆ, ਤੁਸੀਂ ਫੂਸ ਦੇ ਨਾਲ ਪਕੌੜੇ ਪਕਾਉਣ ਦੀ ਗੱਲ ਨਾ ਕਰੋ, ਕਿਉਂਕਿ ਜਿਹੜੀ ਫੂਸ ਨਾਲ ਪਕੌੜੇ ਪਕਾਉਣ ਦੀ ਗੱਲ ਹੈ, ਮੈਂ ਪਿਛਲੀ ਵਾਰੀ ਡੀਸੀ ਸਾਹਿਬ ਨੂੰ ਇੱਥੇ ਕਿਹਾ ਸੀ ਇਹ ਗੱਲ ਹੈ ਵੀ ਜਿਹੜੀ ਇਹ ਟੈਂਪਰੇਰੀ ਵੀ ਚਾਲੂ ਕਰਨਾ, ਇੱਥੇ ਪੱਥਰ ਤੇ ਤਾਰਾਂ ਦਾ ਕਰੇਟ ਪਾ ਕੇ ਇਹਨੂੰ ਰੋਕਿਆ ਜਾਊਗਾ ਜੀ, ਤੇ ਤਾਂ ਇਹਦੇ ਰਸਤਾ ਚਾਲੂ ਰਹਿ ਸਕਦਾ। ਕਿ ਇੱਥੇ ਥੈਲੇ ਮਿੱਟੀ ਦੇ ਭਰ ਕੇ ਲਾ ਕੇ ਇੱਕ ਵਾਰੀ ਮੌਕੇ ਦੇ ਲੋਕਾਂ ਨੂੰ ਡਰਾਮਾ ਕਰਕੇ ਨਿਕਲ ਗਏ। ਤੇ ਅਸੀਂ ਸਰਕਾਰ ਦੀ ਨਿੰਦਿਆ ਕਰਦੇ ਇਸ ਗੱਲ ਦੀ, ਸਾਡੇ ਲੋਕਾਂ ਬਾਰੇ ਮੌਜੂਦੀ ਸਰਕਾਰ ਬਿਲਕੁਲ ਨਹੀਂ ਦੇਖ ਰਹੀ ਤੇ ਸਾਡੇ ਬੱਚਿਆਂ ਦਾ ਤੇ ਸਾਡੇ ਪਰਿਵਾਰ ਦਾ ਕੀ ਹਾਲਾਤ ਹੈ ਤੁਹਾਡੇ ਸਾਹਮਣੇ ਹੈ।
ਅੱਛਾ, ਕਿਸ ਤਰ੍ਹਾਂ ਦੇ ਤੁਸੀਂ ਕਿਹਾ ਕਿ ਉੱਥੇ ਗੁੱਜਰ ਭਾਈਚਾਰੇ ਦਾ, ਤੁਹਾਡੇ ਭਾਈਚਾਰਾ ਕਾਫੀ ਨੁਕਸਾਨ ਹੈ। ਨੁਕਸਾਨ ਤਾਂ ਵੈਸੇ ਵੀ ਹੋਰ ਥਾਵਾਂ ਤੇ ਬਹੁਤ ਹੋਇਆ, ਤੁਸੀਂ ਇਦਾਂ ਕਿਵੇਂ ਕਹਿ ਸਕਦੇ ਉਹਨਾਂ ਦਾ ਹੀ ਜ਼ਿਆਦਾ ਨੁਕਸਾਨ ਹੋਇਆ?
ਉਹਨਾਂ ਜਿਹੜਾ ਨੁਕਸਾਨ ਹੈ, ਉਹ ਲੋਕ ਸਾਰੇ ਮੱਝਾਂ ਗਾਈਆਂ, ਡੰਗਰਾਂ ਦਾ, ਪਸ਼ੂ ਪਾਲਣ ਦਾ ਕੰਮ ਕਰਦੇ ਹੈ। ਜਿਹੜੇ ਪਸ਼ੂ ਆ ਉਹ ਬਿਲਕੁਲ ਖਤਮ ਹੋ ਗਏ ਉੱਥੇ, ਹਜ਼ਾਰਾਂ ਡੰਗਰ ਉਹਨਾਂ ਦਾ ਮਰ ਚੁੱਕਿਆ ਤੇ ਉਹ ਰਿਕਾਰਡ ਤੇ ਨਹੀਂ ਆ ਸਕਦੇ। ਜਿੱਦਾਂ ਕਿ ਜ਼ਮੀਨਾਂ ਦੀ ਗੱਲ ਕਰਦੇ ਆ, ਉਹ ਗਰਦੌਰੀ ਕਰਾ ਕੇ ਜ਼ਮੀਨ ਕਾਗਜ਼ੀ ਪੱਤਰੀ ਉਹ ਰਿਕਾਰਡ 'ਚ ਆ ਸਕਦਾ। ਜਿਹੜਾ ਇਹ ਚੀਜ਼ ਹੈ ਸਾਡੀ ਡੰਗਰ ਪਸ਼ੂ ਤੇ ਜਾਨਵਰ ਹੈ ਤੇ ਉਹ ਬਿਲਕੁਲ ਕਾਗਜ਼ਾਂ ਦੇ ਵਿੱਚ ਰਿਕਾਰਡ ਤੇ ਨਹੀਂ ਆ ਸਕਦੇ। ਸਰਕਾਰਾਂ ਨੂੰ ਇਸ ਗੱਲ ਦਾ ਬਹੁਤ ਧਿਆਨ ਦੇਣਾ ਚਾਹੀਦਾ, ਜਿਹੜਾ ਕਿ ਸਾਡੇ ਭਾਈਚਾਰੇ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕੇ।
ਅੱਛਾ, ਜਿਸ ਤਰ੍ਹਾਂ ਹੁਣ ਐਮਐਲਏ ਸਾਹਿਬ ਨੇ ਇਹ ਵੀ ਗੱਲ ਕਰੀ ਸੀ, ਕਹਿੰਦੇ 14 ਕਰੋੜ ਦਾ ਯਾਨੀ ਜਿਹੜਾ ਬਜਟ ਪਾਸ ਹੋਇਆ ਹੋਇਆ ਇੱਥੇ ਪੁਲਾਂ ਨੂੰ।
ਐਮਐਲਏ ਸਾਹਿਬ ਤਾਂ ਸਾਨੂੰ, ਸਾਡੇ ਲੋਕਾਂ ਨੂੰ ਅੱਜ ਤੋਂ 1 ਮਹੀਨੇ ਪਹਿਲੇ ਬਹੁਤ ਵੱਡਾ ਚੂਪਾ ਦੇ ਕੇ ਗਏ ਸੀ, ਜਿਹੜੇ 14 ਕਰੋੜ 48 ਲੱਖ ਦਾ। ਉਹ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਸਾਨੂੰ ਸਪਸ਼ਟ ਕਰ ਗਏ ਵੀ ਅਸੀਂ ਇੱਕ ਇਹਦੀ ਰਿਪੋਰਟ ਬਣਾ ਕੇ ਭੇਜੀ ਹੈ ਫਾਈਨਾਂਸ ਮਿਨਿਸਟਰ ਨੂੰ, ਪਤਾ ਨਹੀਂ ਕਿਹਨੂੰ ਭੇਜੀ ਹੈ, ਤੇ ਅਜੇ ਇਹਦਾ ਬਜਟ ਬਣਨਾ, ਇਹਦਾ ਪ੍ਰੋਜੈਕਟ ਬਣਾ ਕੇ ਭੇਜਿਆ, ਜਦ ਕਿ ਐਮਐਲਏ ਸਾਹਿਬ ਬਿਲਕੁਲ ਸਾਫ਼ ਕਰਕੇ ਗਏ ਵੀ ਪੁਲੀਆਂ ਦਾ ਪੈਸਾ ਪਾਸ ਹੋ ਗਿਆ। ਕੋਈ 1 ਰੁਪਿਆ ਪਾਸ ਨਹੀਂ ਹੋਇਆ। ਐਮਐਲਏ ਸਾਹਿਬ ਸਾਡੇ ਲੋਕਾਂ ਨੂੰ ਅੱਜ ਵੀ ਗੁੰਮਰਾਹ ਕਰ ਰਹੇ ਹੈ। ਮੈਂ ਉਹਨਾਂ ਬਾਰੇ ਗੱਲ ਕਰਨੀ ਨਹੀਂ ਚਾਹੁੰਦਾ ਸੀ, ਤੁਸੀਂ ਪੁੱਛ ਲਿਆ। ਅਸੀਂ ਤਾਂ ਸਾਡੇ ਲੋਕਾਂ ਨੇ ਤੇ ਮੈਂ ਤਾਂ ਉਹ ਨਕਾਰ ਤੇ ਕਿਉਂਕਿ ਉਹਨਾਂ ਨੇ ਸਾਡੇ ਨਾਲ ਹਰ ਜਗ੍ਹਾ ਧੋਖਾ ਕਰਨ ਦੀ ਕੋਸ਼ਿਸ਼ ਕਰੀ ਆ, ਧੋਖਾ ਬੋਲਦੇ ਆ ਉਹ, ਹਰ ਗਲਤ ਕਰਦੇ।
ਸੋ ਦੇਖਿਆ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਕਿ ਬੜਾ ਰੋਸ਼ ਹੈ ਲੋਕਾਂ ਦੇ ਵਿੱਚ। ਸੋ ਚੌਧਰੀ ਸ਼ਾਮ ਲਾਲ ਦੇ ਨਾਲ ਵੀ ਗੱਲਬਾਤ ਕੀਤੀ। ਸੋ ਆਮ ਲੋਕ ਵੀ ਖੜੇ ਹੋਏ ਨੇ ਭਰਾ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਮੱਖਣ ਜੀ।
ਮੱਖਣ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਕਾਫੀ ਜ਼ਿਆਦਾ ਪ੍ਰੋਬਲਮ ਆਈ ਹੈ, ਲੰਮੇ ਸਮੇਂ ਤੋਂ ਹੀ ਹੋਣੀ ਆ ਰਹੀ, ਹੁਣ ਤਾਂ ਪੁਲ ਵੀ ਟੁੱਟ ਚੁੱਕਿਆ ਹੈ। ਬੱਚਿਆਂ ਨੂੰ ਤੇ ਆਮ ਪਬਲਿਕ ਨੂੰ ਕਿੰਨੀ ਕੁ ਹਰਾਸਮੈਂਟ ਆ ਰਹੀ ਹੈ?
ਬੱਚੇ ਤਾਂ ਅੱਜ 11-12 ਵਜੇ ਗਏ ਨੇ ਜੀ ਇੱਥੋਂ ਪੇਪਰ ਦੇਣ ਲਈ, ਪੇਪਰ ਸੀ ਬੱਚਿਆਂ ਦੇ, ਪੇਪਰ ਚੱਲਦੇ ਆ। ਉਹਨਾਂ ਵੀ ਟਰੈਕਟਰ ਟਰੂਕਟਰ ਦੇ ਬੰਦੇ ਇਕੱਠੇ ਕਰਕੇ ਕੱਢੇ ਨੇ, ਨਹੀਂ ਤਾਂ ਬੱਚੇ ਜਾਣ ਦਾ ਕੋਈ ਸਾਧਨ ਨਹੀਂ ਸੀ ਅੱਜ।
ਵੈਸੇ ਹੁਣ ਡੀਸੀ ਮੈਮ ਵੀ ਆਏ ਸੀ, ਪ੍ਰਸ਼ਾਸਨ ਵੱਲੋਂ ਕੋਈ ਯਾਨੀ ਹੋਰ ਕੋਈ ਕਾਰਵਾਈ ਕੀਤੀ ਗਈ ਹੈ, ਕਿਹਾ ਗਿਆ ਕੁਝ?
ਜਿਸ ਦਿਨ ਡੀਸੀ ਮੈਮ ਆਏ ਸੀ, ਉਸ ਦਿਨ ਹੋਰ ਡਿਪਾਰਟਮੈਂਟ ਆ ਗਏ ਸੀ, ਪੀਡਬਲਯੂਡੀ ਵੀ ਆ ਗਿਆ ਸੀ, ਉਸ ਤੋਂ ਬਾਅਦ ਕੋਈ ਮਹਿਕਮਾ ਨਹੀਂ ਆਇਆ ਇੱਥੇ।
ਤੁਹਾਨੂੰ ਕੀ ਲੱਗਦਾ ਕਿ ਹੁਣ ਆਮ ਪਬਲਿਕ ਨੂੰ ਕਿੰਨੀ ਕੁ ਹਰਾਸਮੈਂਟ ਹੋ ਰਹੀ ਹੈ, ਖਾਸ ਕਰਕੇ ਬੱਚਿਆਂ ਦੇ ਹੁਣ ਪੇਪਰ ਵੀ ਚੱਲ ਰਹੇ ਨੇ?
ਹਰਾਸਮੈਂਟ ਤਾਂ ਬਹੁਤ ਹੈ, ਤੁਸੀਂ ਦੇਖ ਹੀ ਰਹੇ, ਤੁਸੀਂ ਜਾ ਹੀ ਨਹੀਂ ਸਕਦੇ, ਪੇਪਰ ਤਾਂ ਦੇ ਨਹੀਂ ਸਕਦੇ ਬੱਚੇ, ਫਿਰ ਵੀ ਟਰੈਕਟਰ ਟਰੂਕਟਰ ਕੇ ਬੰਦੇ ਇਕੱਠੇ ਕਰਕੇ ਫਿਰ ਬੱਚਿਆਂ ਨੂੰ ਕੱਢਿਆ ਜਾਂਦਾ ਇੱਥੇ।
ਸੋ ਧੰਨਵਾਦ। ਸੋ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਯੰਤੀ ਮਾਜਰੇ ਦੇ ਵਿੱਚ ਇੱਥੇ ਕਿੰਨੀ ਲੋਕਾਂ ਨੂੰ ਹਰਾਸਮੈਂਟ ਝੱਲਣੀ ਪੈ ਰਹੀ ਹੈ ਔਰ ਕਿੰਨੀ ਪਰੇਸ਼ਾਨਗੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਪੇਪਰ ਚੱਲ ਰਹੇ ਨੇ ਬੱਚਿਆਂ ਦੇ, ਹੁਣ ਅਸੀਂ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ ਕਿ ਕਿਸ ਤਰੀਕੇ ਦੇ ਨਾਲ ਹਰਾਸਮੈਂਟ ਹੋ ਰਹੀ, ਕਿੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਮੈਂ ਕਹਾਂਗਾ ਕਿ ਗੁਰਪ੍ਰੀਤ ਨੂੰ ਇਹ ਵੀ ਦਿਖਾ ਦੇਣਾ ਕਿ ਕਿਸ ਤਰੀਕੇ ਦੇ ਨਾਲ ਦੇਖੋ ਕਿ ਜਿਹੜੇ ਆਮ ਲੋਕ ਨੇ, ਇੱਥੇ ਦੇ ਜਿਹੜੇ ਵਸਨੀਕ ਨੇ, ਉਹ ਆਪਣਾ ਕੋਸ਼ਿਸ਼ ਕਰ ਰਹੇ ਨੇ ਕਿ ਇਸ ਨੂੰ ਜਿੱਥੇ ਤੱਕ ਹੋ ਸਕੇ ਰਸਤਾ ਵੀ ਬਣਾਇਆ ਜਾ ਸਕੇ, ਕਿਉਂਕਿ ਜਿਹੜਾ ਪੁਲ ਟੁੱਟ ਚੁੱਕਿਆ ਔਰ ਦੇਖੋ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਮੋਟਰਸਾਈਕਲਾਂ ਤੇ ਜਾਂ ਟਰੈਲੀ ਦੇ ਵਿੱਚ ਪਹਿਲਾਂ ਵੀ ਯਾਨੀ ਦਿਖਾਇਆ ਗਿਆ, ਲਿਜਾਇਆ ਗਿਆ ਸਵੇਰੇ, ਜਿੱਦਾਂ ਅਸੀਂ ਉਹ ਵੀਡੀਓ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਦੇਖੋ ਕਿ ਕਿੰਨਾ ਹਰਾਸਮੈਂਟ ਯਾਨੀ ਹੋ ਰਹੀ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਜਯੰਤੀ ਮਾਜਰੀ।